ਮਨ ਦੀਆਂ ਨੇ। ਅੰਦਰ ਘਿਰਦਾ ਹੈ ਸਾਡੇ ਅੰਦਰ ਮਨ, ਜਿੱਥੇ ਅੰਦਰ ਮਨ ਦੁੱਖ ਹੁੰਦਾ ਹੈ ਨਾ, ਉੱਥੇ ਮਲਮ ਲੱਗਦੀ ਹੈ। ਸ਼ਬਦ ਰਾਹੀਂ ਅਸੀਂ ਕਈ ਵਾਰੀ ਐਸੇ ਸ਼ਬਦ ਨੇ ਹੁੰਦੇ ਨੇ, ਅੰਦਰ ਜ਼ਖਮ ਹੋਏ ਹੁੰਦੇ ਨੇ, ਦੁੱਖ ਹੁੰਦੇ ਨੇ ਅੰਦਰ, ਫਿਰ ਉਹ ਜ਼ਖਮਾਂ ਤੇ ਪੱਟੀ ਹੁੰਦੀ ਹੈ, ਮਲਮ ਲੱਗਦੇ ਨੇ। ਸੰਸਾਰ ਸਾਰਾ ਦੁਖੀਆ, ਨਾਨਕ ਦੁਖੀਆ ਸੰਸਾਰ। ਮਹਾਂਪੁਰਖ ਕਹਿੰਦੇ ਸੀ ਕੋਈ ਘਰ ਬਚੇਗਾ ਨਹੀਂ। ਉਹ ਕਹਿੰਦੇ ਸੀ ਕੋਈ ਘਰ ਨਹੀਂ ਬਚੇਗਾ ਜਿਹਦੇ ਘਰ ਦੁੱਖ ਨਹੀਂ ਹੋਏਗਾ। ਸਰੀਰਕ ਦੁੱਖ ਦੇਖਦੇ ਆ ਰਹੇ ਹਾਂ, ਮਸਤਾਨ ਤੇ ਦੇਖਦੇ ਹਾਂ, ਇਤਵਾਰ ਨੂੰ ਲਾਈਨਾਂ ਲੱਗਦੀਆਂ ਨੇ, ਬੁੱਧਵਾਰ ਨੂੰ ਸੰਗਤ ਬਹੁਤ ਆਉਂਦੀ ਹੈ, ਸਾਰਾ ਦਿਨ ਫੋਨਾਂ 'ਤੇ ਹੀ ਚੱਲਦਾ ਰਹਿੰਦਾ, ਦੁੱਖ ਹੀ ਦੁੱਖ, ਦੁੱਖ ਹੀ ਸੁਣਦੇ ਹਾਂ, ਦੁੱਖ ਹੀ ਦੁੱਖ ਨੇ। ਸੁੱਖ ਮੇਰੇ ਨਾਨਕ ਦੇ ਘਰ 'ਚ, ਗੁਰੂ ਨਾਨਕ ਦੀ ਗੋਦ ਵਿੱਚ, ਗੁਰੂ ਨਾਨਕ ਦੇ ਬੋਲਾਂ 'ਚ ਸੁੱਖ ਹੈ। ਜਿਨ੍ਹਾਂ ਨੇ ਬੋਲਾਂ ਨੂੰ ਆਪਣਾ ਬਣਾ ਲਿਆ, ਸਮਝ ਲਿਆ, ਬਾਬਾ ਬਾਬੇ ਨਾਨਕ ਨੂੰ ਆਪਣਾ ਬਣਾ ਲਿਆ, ਆਪਣੇ ਕਲਗੀਧਰ ਪਾਤਸ਼ਾਹ ਜੀ ਨੂੰ ਆਪਣਾ ਬਣਾ ਲਿਆ, ਜਿਨ੍ਹਾਂ ਨੇ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਬਣਾ ਲਿਆ, ਜਿਨ੍ਹਾਂ ਦੇ ਅੰਦਰ ਟਿਕ ਗਿਆ, ਬਸ ਸੁੱਖ ਉੱਥੇ ਹੀ ਹੈ, ਉਸ ਤੋਂ ਬਾਹਰ ਨਹੀਂ। ਜਦੋਂ ਉਹ ਥੋੜ੍ਹਾ ਜਿਹਾ ਵੀ ਪਾਸੇ ਹੁੰਦੇ ਆ ਨਾ, ਫਿਰ ਦੁੱਖ ਆ ਜਾਂਦੇ ਨੇ। ਬਹੁਤ ਸਾਰੀ ਸੰਗਤ ਨੂੰ ਕਈ ਤਾਂ ਨਾਮ ਜਪਦੇ ਨੇ, ਬਾਬਾ ਜੀ ਓਨੀ ਚਿਰ ਹੀ ਸੁੱਖ ਹੈ। ਜਦੋਂ ਨਾਮ ਤੋਂ ਹਟ ਜਾਂਦੇ ਹਾਂ, ਕਿਉਂਕਿ ਕਿਰਤੀ ਹਾਂ ਅਸੀਂ, ਕਿਰਤ ਕਰਦੇ ਹਾਂ, ਪਰਿਵਾਰ 'ਚ ਰਹਿਣਾ, ਫਿਰ ਦੁੱਖ ਆ ਜਾਂਦਾ, ਭੱਜ ਕੇ ਆਉਂਦਾ ਹੈ ਦੁੱਖ। ਗੁਰੂ ਤੋਂ ਛੁੱਟਿਆ ਤੇ ਦੁੱਖ ਆਇਆ, ਭੱਜ ਕੇ ਦੁੱਖ ਆ ਗਿਆ। ਥੋੜ੍ਹਾ ਜਿਹਾ ਵੀ ਮੂੰਹ ਮੋੜਿਆ ਗੁਰੂ ਤੋਂ ਤੇ ਦੁੱਖ ਨੇ ਘੇਰ ਲਿਆ, ਫੱਟ ਘੇਰ ਲਿਆ, ਲੰਮਾ ਪਾ ਲਿਆ ਉੱਥੇ। ਬਸ ਇਹ ਸੰਸਾਰ ਦੀ ਜੀਵਾਂ ਦੀ ਫਿਕਰ ਬਣ ਗਈ ਹੈ, ਸੋਚ ਬਣ ਗਈ ਹੈ। ਆਓ ਇੱਕ ਮੈਂ ਬੈਠਾ ਸੀ, ਮੈਂ ਸ਼ਬਦ ਸੁਣ ਰਿਹਾ ਸੀ ਤੇ ਮੇਰੇ ਮਨ 'ਚ ਇੱਕ ਆਈ ਕਿ ਆਪਾਂ ਇੱਕ ਸਾਰੇ ਸ਼ਬਦ ਪੜ੍ਹੀਏ, ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਮੈਂ ਨਿਰਗੁਣਿਆਰੇ ਆਪੇ ਤਰਸ ਤਰਸ ਪਿਆ ਮੈਂ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਤਨ ਮਨ ਹਰਿਆ। ਇਹ ਮੇਰੇ ਸਤਿਗੁਰ ਜੀ ਅਰਦਾਸ ਕਰਦੇ ਨੇ ਔਰ ਅਸੀਂ ਵੀ ਇਹ ਅਰਦਾਸ ਕਰਨੀ ਸਤਿਗੁਰ ਅੱਗੇ। ਅਰਦਾਸ ਕਰਿਆ ਕਰੋ ਆਪ ਜੀ, ਸਾਰੇ ਪੜ੍ਹਿਆ ਕਰੋ ਸਵੇਰੇ ਉੱਠ ਕੇ। ਮਹਾਂਪੁਰਖ ਕਿੰਨੀ ਪਿਆਰੀ ਸਾਨੂੰ ਜੁਗਤੀ ਜੀਣ ਦੀ ਸਿਖਾ ਕੇ ਗਏ, ਜੀਣਾ ਸਿਖਾਏ ਸਾਨੂੰ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਸਵੇਰੇ ਭਾਈ ਹਾਜ਼ਰੀ ਭਰਿਆ ਕਰੋ ਭਾਈ। ਕਿਹੜਾ ਸ਼ਬਦ? ਗੁਰ ਕੀ ਮੂਰਤ। ਹਾਂ, ਸਵੇਰੇ ਉੱਠਣਾ ਤੇ ਉੱਠਦੇ ਸਾਥ ਹੀ ਚੌਂਕੜਾ ਲਾ ਕੇ ਬਹਿ ਜਾਣਾ।
ਫਿਰ ਉਹਨਾਂ ਨੇ ਕਿਹਾ ਵੀ ਦੁਪਹਿਰ ਨੂੰ ਕਿਰਤ ਕਰ ਦਿਓ, ਸਮਾਂ ਬਣ ਜਾਏ ਤੇ ਫਿਰ ਇੱਕ ਨੂੰ ਜਾਂ ਦੁਪਹਿਰ ਨੇ ਨਾ, ਦੁਪਹਿਰ ਨੂੰ ਉੱਥੇ ਇੱਕ ਵਜੇ ਹਨ ਹਾਜ਼ਰੀ ਹੁੰਦੀ ਹੈ, ਇੱਕ ਵਜੇ ਫਿਰ ਸਤਿਗੁਰੂ ਨੂੰ ਯਾਦ ਕਰ ਲਿਆ। ਰਾਤੀ ਸੌਣ ਲੱਗੇ, ਸੌਣ ਲੱਗਿਆ ਫਿਰ ਚੌਂਕੜਾ ਲਾ ਲਿਆ, ਫਿਰ ਮੇਰੇ ਸਤਿਗੁਰੂ ਨੂੰ ਯਾਦ ਕਰਕੇ ਸੋ ਗਏ। ਭਾਵ ਕੀ ਹੈ, ਮੇਰਾ ਗੁਰਸਿੱਖ ਸਿੱਖ ਹਮੇਸ਼ਾ ਗੁਰੂ ਨਾਨਕ ਦੀ ਗੋਦ ਵਿੱਚ ਰਹੇ, ਇਹ ਸਰੀਰ ਕਰਕੇ ਵੀ ਤੇ ਮਨ ਕਰਕੇ ਵੀ। ਸਰੀਰ ਕਰਕੇ ਵੀ ਸਤਿਗੁਰ ਦੀ ਗੋਦ ਵਿੱਚ ਰਹਿਣਾ ਤੇ ਮਨ ਕਰਕੇ ਵੀ ਸਤਿਗੁਰ ਦੀ ਗੋਦ ਵਿੱਚ ਰਹਿਣਾ ਹਮੇਸ਼ਾ। ਰਾਤ ਕੀ ਸੌਣ ਲੱਗਾ ਨਾ ਵੀ ਸਤਿਗੁਰ ਨੂੰ ਯਾਦ ਕਰਕੇ ਸੋਣਾ ਤੂੰ, ਐਵੇਂ ਨਾ ਟੀ ਵੀ ਦੇਖ ਕੇ, ਕਲੇਸ਼ ਦੇਖ ਕੇ ਸੋ ਜਾ, ਨਾਟਕ ਦੇਖ ਕੇ ਸੋ ਗਏ। ਨਾਟਕ ਤਾਂ ਸਾਡੇ ਬਣੇ ਪਏ ਨੇ, ਸਾਡੇ ਅਸੀਂ ਬਣਾਏ ਨਾਟਕ ਨੇ, ਅਸੀਂ ਉਹ ਨਾਟਕ ਨਹੀਂ ਦੇਖਣੇ, ਅਸੀਂ ਗੁਰੂ ਨਾਨਕ ਨੂੰ ਦੇਖਣਾ, ਗੁਰੂ ਨਾਨਕ ਦੀ ਸੋਚ ਨੂੰ ਦੇਖਣਾ, ਗੁਰੂ ਨਾਨਕ ਦੇ ਗੁਣਾਂ ਨੂੰ ਦੇਖਣਾ, ਮਹਾਂਪੁਰਖਾਂ ਦੇ ਗੁਣਾਂ ਨੂੰ ਦੇਖਣਾ। ਉਹਨਾਂ ਨੇ ਉਹਨਾਂ ਨੇ ਉਹਨਾਂ ਦੇ ਅੱਖਾਂ ਬੰਦ ਹੁੰਦੀਆਂ ਸੀ ਤਾਂ ਵੀ ਉਹਨਾਂ ਦੇ ਹੱਥ ਪੈਰ ਚੱਲਦੇ ਰਹਿੰਦੇ ਸੀ, ਉਹ ਭਜਨ ਕਰਦੇ ਰਹਿੰਦੇ ਸੀ, ਅੱਖਾਂ ਖੋਲ੍ਹਣੀਆਂ ਨਹੀਂ, ਹਮੇਸ਼ਾ ਉਹਨਾਂ ਦੀ ਅੱਖਾਂ ਨੇਤਰ ਬੰਦ ਰੱਖਦੇ ਸੀ ਆਪਣੇ। ਜਦੋਂ ਕਿਸੇ ਨੇ ਆਵਾਜ਼ ਮਾਰਨੀ ਉਹਨਾਂ ਨੇ ਇੱਕਦਮ ਜਾਗ ਜਾਣਾ, ਉਸ ਉਹਨੇ ਧਿਆਏ ਰੱਖਦੇ, ਧਿਆਂਦੇ ਸਨ ਉਹਨਾਂ ਨੂੰ। ਇਹੀ ਸਾਨੂੰ ਜੁਗਤੀ ਸਮਝਾ ਕੇ ਸਤਿਗੁਰੂ ਜੀ ਗਏ ਹਾਂ। ਅਸੀਂ ਕਲਗੀਧਰ ਪਾਤਸ਼ਾਹ ਦੇ ਉਪਾਸਕ ਹਾਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਪਾਸਕ ਹਾਂ। ਸਾਨੂੰ ਸਤਿਗੁਰ ਕਲਗੀਧਰ ਸਮਝਾ ਕੇ ਗਏ ਹਾਂ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਬਸ, ਇਸ ਤੋਂ ਬਾਹਰ ਨਹੀਂ, ਇੱਥੋਂ ਕੁਛ ਨਹੀਂ, ਇੱਥੋਂ ਬਾਹਰ ਨਹੀਂ ਜਾਣਾ ਆਪਾਂ ਨੇ। ਸੰਤ ਜੀ ਮਹਾਰਾਜ ਮਹਾਂਪੁਰਖ ਕਹਿੰਦੇ ਜੀ ਪ੍ਰਾਪਤੀਆਂ ਤੋਂ ਪ੍ਰਾਪਤ ਦੁਨਿਆਵੀ ਪਦਾਰਥ ਤਾਂ ਤੁਸੀਂ ਲੈ ਸਕਦੇ ਹੋ, ਪਰ ਜਿਹੜੀ ਆ ਰੂਹਾਨੀ ਜਿਹੜੀ ਗੱਲਾਂ ਨੇ ਉਹ ਗੁਰੂ ਤੋਂ ਮਿਲ ਸਕਦੀਆਂ, ਹੋਰ ਕਿਸੇ ਕੋਲ ਨਹੀਂ ਮਿਲ ਸਕਦੀਆਂ। ਪਦਾਰਥ ਤਾਂ ਅਸੀਂ ਲਈ ਰਹੇ, ਬੜੀ ਲਾਈਨਾਂ ਦੁਕਾਨਾਂ ਖੁੱਲ੍ਹ ਗਈਆਂ, ਹੁਣ ਫੋਟੋਆਂ ਦਾ ਜ਼ਮਾਨਾ ਆ ਗਿਆ, ਹੁਣ ਫਿਰ ਦੁਬਾਰਾ ਫੇਰ ਪਦਾਰਥ ਤਾਂ ਲੈ ਸਕਦੇ ਹਾਂ ਅਸੀਂ ਸਰੀਰਾਂ ਕੋਲੋਂ, ਪਰ ਜਿਹੜੀ ਮਨ ਦੀ ਗੱਲ ਹੈ ਨਾ, ਮਨ ਦੀ ਦਵਾਈ ਹੈ ਨਾ ਜਿਹੜੀ, ਉਹ ਮੇਰੇ ਸਤਿਗੁਰੂ ਕੋਲ ਮਿਲ ਸਕਦੀ ਹੈ ਬਸ। ਤੇ ਮਨ ਗੱਲ ਕਿਹੜੀ ਮਨ ਦੀ ਆ ਗਈ ਹੈ ਹੁਣ, ਜੇ ਮਨ ਮੰਨਿਆ ਤੇ ਤਾਂ ਗੱਲ ਬਣਦੀ ਹੈ, ਜੇ ਮਨ ਮੰਨਿਆ ਹੀ ਨਹੀਂ ਤੇ ਫਿਰ ਕੁਛ ਵੀ ਨਹੀਂ। ਇੱਕ ਸ਼ਬਦ ਹੈ ਇੱਥੇ, ਸੱਚਖੰਡ ਵਸੇ ਨਿਰੰਕਾਰ ਕਰ ਕਰ ਵੇਖੇ ਨਦਰ ਨਿਹਾਲ। ਮੈਂ ਕਹਿੰਦਾ, ਕਹਿੰਦੇ ਨੇ ਗੁਰੂ ਘਰ ਬੈਠੇ ਹਾਂ, ਸੱਚਖੰਡ ਬੈਠੇ ਹਾਂ, ਪਰ ਇਹ ਮਨ ਵੀ ਹੈ ਇੱਥੇ, ਇਹ ਵੀ ਸੱਚਖੰਡ ਹੈ ਇੱਕ। ਜੇ ਮੇਰੇ ਸਤਿਗੁਰ ਦਾ ਨਾਮ ਟਿਕਿਆ ਹੋਇਆ ਹੈ ਤਾਂ, ਜੇ ਮਨ ਮਨ ਵਿੱਚ ਮਨ ਵਿੱਚ ਇਸ ਭਾਂਡੇ ਵਿੱਚ ਸਤਿਗੁਰ ਦਾ ਨਾਮ ਟਿਕਿਆ ਹੋਇਆ ਹੈ, ਸੱਚਖੰਡ ਅੰਦਰ।
ਤੇ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦੇ ਅੰਦਰ ਸਤਿਗੁਰ ਦਾ ਵਾਸ ਸੀ, ਬਾਬਾ ਗੁਰਬਖਸ਼ ਸਿੰਘ ਜੀ ਉਹਨਾਂ ਦੇ ਮਨ ਵਿੱਚ ਵਾਸ ਸੀ ਸਤਿਗੁਰ ਦਾ, ਸੱਚਖੰਡ ਸੀ ਉਹਨਾਂ ਦੇ ਅੰਦਰ। ਬਹੁਤ ਸਾਰੇ ਮਹਾਂਪੁਰਖ ਸੀ ਜਿਨ੍ਹਾਂ ਦੇ ਅੰਦਰ ਸਤਿਗੁਰ ਦਾ ਵਾਸ ਸੀ, ਖੇੜਾ ਸੀ ਅੰਦਰ ਉਹਨਾਂ ਦੇ, ਸਤਿਗੁਰ ਦੀ ਰਹਿਮਤਾਂ ਸੀ ਉਹਨਾਂ ਦੇ ਅੰਦਰ। ਆਪਾਂ ਵੀ ਸਾਧ ਸੰਗਤ ਜੀ, ਆਪਾਂ ਵੀ ਉਹਨਾਂ ਦੇ ਸੇਵਕ ਹਾਂ, ਉਹਨਾਂ ਦੇ ਬੱਚੇ ਹਾਂ। ਬਹੁਤ ਵਧੀਆ ਫੁਲਵਾੜੀ ਸਤਿਗੁਰੂ ਜੀ ਲਗਾ ਕੇ ਗਏ ਨੇ, ਤਰਮੇੜੀ 'ਚ ਮਹਾਂਪੁਰਖਾਂ ਦੇ ਮੁਬਾਰਕ ਚਰਨ ਪੈਂਦੇ ਰਹੇ ਨੇ ਇੱਥੇ, ਔਰ ਬਹੁਤ ਕਮਾਈਆਂ ਨੇ ਅਜੇ ਵੀ ਸਾਡੇ ਅੰਦਰ ਹੈ ਨੇ। ਥੋੜ੍ਹੀ ਜਿਹੀ ਤੇਰ ਮੇਰ ਹੈ ਇੱਥੇ ਹਜੇ, ਉਹ ਖਤਮ ਹੋ ਜਾਏ ਤੇ ਫਿਰ ਸਾਰੇ ਹੀ ਸਭ ਦੇ ਅੰਦਰ ਸੱਚਖੰਡ ਹੈ, ਸੱਚਖੰਡ ਹੈ ਸਾਰਿਆਂ ਦੇ ਅੰਦਰ। ਕਦੇ ਆਪਣੇ ਅੰਦਰ ਝਾਤੀ ਮਾਰੀਏ ਨਾ, ਫਿਰ ਫਿਰ ਸੱਚਖੰਡ ਹੀ ਹੈ ਸਾਡੇ ਅੰਦਰ। ਐਵੇਂ ਨਹੀਂ ਆਇਆ ਸੱਚਖੰਡ ਨੇ ਜੋਤ ਟਿਕਾਈ ਤਾਂ ਤੂੰ ਜਗ ਮੇਂ ਆਇਆ। ਉਹਨੇ ਇਸ ਜੋਤ ਟਿਕਾਈ ਹੈ, ਇਸ ਸਰੀਰ ਉਸ ਭਾਂਡੇ ਵਿੱਚ ਸਤਿਗੁਰ ਨੇ ਆਪਣੀ ਜੋਤ ਟਿਕਾ ਕੇ ਤਾਂ ਸੰਸਾਰ 'ਚ ਭੇਜਿਆ ਤੈਨੂੰ, ਜਾ ਤੂੰ ਆ ਗਏ ਹਾਂ ਹੁਣ। ਹੁਣ ਸਾਧ ਸੰਗਤ ਜੀ, ਹੁਣ ਤਾਂ ਆ ਗਏ ਹਾਂ ਆਪਾਂ, ਕੋਈ ਪੁਰਲੇ ਕਰਮ ਨੇ ਸਾਡੇ, ਗੁਰਸੇਵਾ ਤੇ ਭਗਤ ਕਮਾਈ ਤਬੇ ਮਾਨਸ ਦੇਹੀ ਪਾਈ ਹੈ। ਆ ਗਏ ਹਾਂ ਅਸੀਂ ਸੰਸਾਰ ਵਿੱਚ, ਇਹ ਪੁਰਲੇ ਕਰਮ ਨੇ ਸਾਡੇ, ਮਨੁੱਖਾ ਜਾਮਾ ਸਾਨੂੰ ਉਹਨਾਂ ਦੇ ਫਲਾਂ ਕਰਕੇ ਪ੍ਰਾਪਤ ਹੋਇਆ। ਔਰ ਐਸੀ ਸੰਗਤ ਮਿਲੀ, ਸਾਹਿਬਾਂ ਦੀ ਸੰਗਤ ਮਿਲੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਕੀ, ਉਹਨਾਂ ਦੇ ਵਸਾਏ ਮਹਾਂਪੁਰਖਾਂ ਦੇ ਸਾਨੂੰ ਸੰਗਤ ਮਿਲੀ। ਉਹਨਾਂ ਨੇ ਸਾਨੂੰ ਇਸ ਰਸਤੇ ਰਸਤੇ ਪਾਇਆ, ਸਾਨੂੰ ਸਾਹਿਬਾਂ ਦੇ ਰਸਤੇ ਸਮਝਾਇਆ ਉਸ ਨੂੰ, ਸਾਹਿਬਾਂ ਨੂੰ ਕਿਸ ਤਰ੍ਹਾਂ ਤੁਸੀਂ ਪਿਆਰ ਕਰਨਾ ਹੈ, ਕਿਸ ਤਰ੍ਹਾਂ ਉਹਨੂੰ ਯਾਦ ਕਰਨਾ ਉਸ ਨੂੰ, ਜੋ ਮੰਗਣਾ ਤੇ ਸਾਹਿਬਾਂ ਕੋਲ ਮੰਗਣਾ ਹੈ, ਪਦਾਰਥ ਮੰਗਣੇ ਨੇ ਸਾਹਿਬਾਂ ਕੋਲ ਮੰਗਣੇ ਨੇ ਆਪਾਂ ਨੇ, ਪਦਾਰਥ ਤਾਂ ਮਿਲ ਗਏ ਆਪਾਂ ਨੂੰ। ਹੁਣ ਮਨ ਕਰਕੇ ਵੀ ਆਪਾਂ ਗੁਰੂ ਕਿਰਪਾ ਕਰੀਏ, ਆਪਾਂ ਸਾਡੇ ਮਨਾਂ 'ਤੇ ਵੀ ਸਾਡੀ ਕਿਰਪਾ ਹੋ ਜਾਏ, ਮਨਾਂ 'ਤੇ ਵੀ ਕਿਰਪਾ। ਜਿੱਦਣ ਮਨ 'ਤੇ ਆ ਗਈ ਨਾ ਕਿਰਪਾ ਹੋ ਗਈ ਨਾ, ਫਿਰ ਸਭ ਕੁਝ ਛੁੱਟ ਜਾਣਾ ਤੁਹਾਡਾ। ਮੈਂ ਤਾਂ ਹੁਣ ਸਮਾਂ ਵੀ ਆ ਗਿਆ, ਪਦਾਰਥਾਂ ਨੂੰ ਪਿਆਰ ਛੱਡ ਕੇ ਨਾ, ਪਦਾਰਥਾਂ ਨੂੰ ਬਹੁਤ ਸਾਰੇ ਪਿੱਛੇ ਲੱਗੇ ਪਦਾਰਥਾਂ ਨੂੰ, ਉਹਨੂੰ ਛੱਡ ਕੇ ਮਾਲਕ ਦੇ ਪਿੱਛੇ ਹੋ ਲੱਗ ਜੋ ਪਾਈ। ਹੁਣ ਮਾਲਕ ਦੇ ਪਿੱਛੇ ਸਮਾਂ ਬਣਦਾ ਜਾ ਰਿਹਾ, ਜ਼ਿਆਦਾ ਸਮਾਂ ਨਹੀਂ ਹੈ, ਥੋੜ੍ਹਾ ਹੀ ਸਮਾਂ ਹੈ। ਹੁਣ ਆਪਾਂ ਸਾਰੇ ਮਾਲਕ ਨੂੰ ਧਿਆਈਏ, ਮਾਲਕ ਨਾਲ ਪਿਆਰ ਕਰੀਏ, ਸਤਿਗੁਰੂ ਨਾਲ ਪਿਆਰ ਕਰਿਆ ਕਰੋ। ਆਪਣਾ ਬੈਠੇ ਅੰਮ੍ਰਿਤ ਵੇਲੇ ਉੱਠ ਕੇ ਬੈਠ ਕੇ ਚੌਂਕੜਾ ਲਾਣਾ। ਤੁਸੀਂ ਵੀ ਆ ਭਾਈ ਸਾਹਿਬ ਕਹਿ ਰਹੇ ਸੀ ਬੈਟਰੀ ਚਾਰਜ ਕਰਨ ਵਾਲੀ ਗੱਲ ਕਰ ਸਮਝਾ ਰਹੇ ਸੀ ਤੁਹਾਨੂੰ, ਰੋਜ਼ ਬੈਟਰੀ ਚਾਰਜ ਕਰੋ ਆਪਣੀ, ਰੋਜ਼ ਆਣਾ ਧਿਆਇਆ ਕਰੋ, ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ ਧਿਆਓ, ਰੋਜ਼ ਬੈਠੋ। ਸ਼ਾਮ ਨੂੰ ਸੌਣ ਲੱਗੇ ਫਿਰ ਬਹਿ ਜਾਓ। ਦੁਪਹਿਰੇ ਘਰ 'ਚ ਨੇ ਐਵੇਂ ਟੀ ਵੀ ਲਾ ਕੇ ਮੋਬਾਇਲ ਫੋਨ ਲੈ ਕੇ ਬੈਠੇ, ਟਾਈਮ ਖਰਾਬ, ਜ਼ਿੰਦਗੀ ਆਪਣੇ ਸਵਾਸ ਖਰਾਬ ਕਰ ਰਹੇ ਹੋ ਆਪਾਂ। ਅਤੇ ਜਦੋਂ ਸਮਾਂ ਲੱਗੇ ਉਦੋਂ ਹੀ ਬਹਿ ਗਏ, ਸਤਿਗੁਰੂ ਨੂੰ ਯਾਦ ਕਰ ਲਿਆ, ਪਿਆਰ ਕਰ ਲਿਆ ਆਪਣੇ ਸਤਿਗੁਰੂ ਨੂੰ। ਬਸ ਇੰਨੀ ਕੁ ਬੇਨਤੀ ਹੈ ਸਾਧ ਸੰਗਤ ਜੀਓ। ਬਸ ਇਹ ਮਹਾਂਪੁਰਖਾਂ ਨੇ ਸਾਨੂੰ ਸਤਿਗੁਰ ਨਾਲ ਜੋੜ ਕੇ ਗਏ ਹਾਂ, ਅਸੀਂ ਜੁੜੇ ਰਹੀਏ, ਜੁੜੇ ਰਹੀਏ। ਆਪਾਂ ਰੋਜ਼ ਸਵੇਰੇ ਅਰਦਾਸ ਕਰਿਆ ਕਰੋ, ਮਹਾਰਾਜ ਜਿਨ੍ਹਾਂ ਦੇ ਮਨ ਨਹੀਂ ਲੱਗਦੇ ਸਤਿਗੁਰ ਜੋੜ ਲੈ ਸਾਨੂੰ। ਮਨ ਲੋਚੇ ਗੁਰਦਰਸ਼ਨ ਤਾਈਂ ਬਿਲਪ ਕੇ ਚਾਤ੍ਰਿਕ ਕੀ ਨਾਹੀ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਨਿੱਕੀਆਂ ਚਿੱਠੀਆਂ ਪੜ੍ਹਦਾ, ਮੈਨੂੰ ਪਤਾ ਨਹੀਂ ਸੀ ਚਿੱਠੀਆਂ ਕਿਹੜੀਆਂ ਨੇ, ਪਰ ਉਹ ਕਦੀ ਨਾਂ ਨਹੀਂ ਲੈਂਦੇ ਸੀ। ਕਹਿੰਦੇ ਚਿੱਠੀਆਂ ਨੇ, ਗੁਰੂ ਸਾਹਿਬ ਚਿੱਠੀਆਂ ਲਿਖ ਕੇ ਗਏ ਨੇ। ਤਿੰਨ ਚਿੱਠੀਆਂ ਮਹਾਰਾਜ ਲਿਖੀਆਂ ਮਹਾਰਾਜ ਨੇ। ਕਹਿੰਦੇ ਉਹ ਚਿੱਠੀਆਂ ਪੜ੍ਹਿਆ ਕਰੋ ਰੋਜ਼ਾਨਾ। ਮੈਨੂੰ ਸਮਝ ਨਹੀਂ ਆਈ, ਮੈਂ ਪੁੱਛਿਆ ਫਿਰ ਸਿੰਘ ਸਾਹਿਬ ਜੀ ਕੋਲੋਂ, ਗ੍ਰੰਥੀ ਸਾਹਿਬ ਕੋਲੋਂ, ਮਹਾਰਾਜ ਚਿੱਠੀਆਂ ਲਿਖ ਕੇ ਗਏ ਨੇ? ਕਹਿੰਦੇ ਹਾਂ। ਉਹ ਆਪ ਨਹੀਂ ਦੱਸਦੇ ਸੀ, ਨਹੀਂ ਕਹਿੰਦੇ ਚਿੱਠੀਆਂ ਲਿਖ ਕੇ ਗਏ ਨੇ। ਫਿਰ ਮੈਂ ਪੁੱਛਿਆ ਤੇ ਫਿਰ ਮੈਂ ਮਹਾਂਪੁਰਖਾਂ ਕੋਲ ਦੁਬਾਰਾ ਆਇਆ, ਕਹਿੰਦੇ ਹਾਂਜੀ ਇਹ ਰੋਜ਼ ਪੜ੍ਹਿਆ ਕਰੋ, ਮੇਰੇ ਮਨ ਲੋਚੇ ਗੁਰਦਰਸ਼ਨ ਤਾਈਂ ਬਿਲਪ ਕਰੇ। ਬਸ ਇਸ ਤਰ੍ਹਾਂ ਆਪਣੇ ਮਾਲਕ ਨੂੰ, ਆਪਣੇ ਪਰਮੇਸ਼ਵਰ ਨੂੰ ਯਾਦ ਕਰਿਆ ਕਰੋ। ਬਸ ਇਹ ਚਿੱਠੀ ਹੈ, ਇਹ ਲਾਸਟ ਸੀ ਭਾਗ ਹੋਇਆ ਗੁਰ ਸੰਤ ਮਿਲਾਇਆ ਪ੍ਰਭ ਅਬਿਨਾਸੀ। ਹਾਂ, ਸਾਨੂੰ ਸਾਹਿਬ ਸੰਤ ਮਿਲ ਗਏ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਿਲ ਗਏ ਸਾਨੂੰ, ਸੰਤਾਂ ਵਰਗੀ ਬਾਣੀ ਮਿਲ ਗਈ ਸਾਨੂੰ। ਜਿਹੜੇ ਸੰਤ ਮਹਾਂਪੁਰਖ ਉਚਾਰਨ ਕਰਦੇ ਸੀ ਸਾਨੂੰ ਸਾਹਿਬਾਂ ਨੇ ਸੰਗਤ ਮਿਲ ਗਈ ਸਾਨੂੰ। ਸਾਹਿਬਾਂ ਦੀ ਆਪਾਂ ਸਾਰੇ ਧਰਮੇੜੀ ਦੀ ਸੰਗਤ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਕਰਦੇ ਹੋ। ਗੁਰੂ ਘਰ ਜਾਇਆ ਕਰੋ, ਝੋੜੇ ਝਾੜੂ ਪੋਚਾ ਸੇਵਾ ਕਰਿਆ ਕਰੋ ਜਾ ਕੇ ਸਾਰੇ ਗੁਰੂ ਅੱਗੇ ਦਰਸ਼ਨ, ਗੁਰੂ ਦੇ ਦੀਦਾਰ ਕਰਿਆ ਕਰੋ, ਦਰਸ਼ਨ ਕਰਿਆ ਕਰੋ। ਬਸ ਮੰਗਿਆ ਕਰੋ ਮਹਾਰਾਜ ਕਿਰਪਾ ਕਰਦੇ, ਸਾਡੇ ਤੇ ਵੀ ਕਿਰਪਾ ਹੋ ਜਾਏ। ਬਹੁਤ ਬਹੁਤ ਧੰਨਵਾਦ ਸਾਰੇ ਨਗਰ ਦਾ ਔਰ ਇਹ ਸਾਰੇ ਪਰਿਵਾਰਾਂ ਦਾ, ਗੁਰਮੁਖ ਪਰਿਵਾਰ ਨੇ ਸਾਰੇ। ਆਪਣੇ ਬੱਚਿਆਂ ਨੂੰ ਵੀ ਆਪਾਂ ਨਾਲ ਨਾਲ ਇਹ ਉਹਨਾਂ ਨੂੰ ਵੀ ਸਮਝਾਇਆ ਸਮਝਾਉਣਾ ਕਰੀਏ ਆਪਾਂ, ਬੱਚੇ ਵੀ ਵੱਧ ਤੋਂ ਵੱਧ ਸੰਗਤ ਕਰਿਆ ਕਰਨ, ਚਾਹੇ ਉਹ ਦੇਸ਼ਾਂ 'ਚ ਨੇ, ਪਰਦੇਸਾਂ 'ਚ ਜਿੱਥੇ ਵੀ ਨੇ, ਉਹਨਾਂ ਨੂੰ ਇਹ ਸਮਝਾਓ ਆਪ ਜੀ ਸਾਰੇ ਕੇਸਾਂ ਰਾਹੀਂ ਹੋਣ, ਪਤਿਤ ਨਾ ਹੋਈਏ ਆਪਾਂ, ਗੁਰੂ ਦੀ ਸੰਗਤ ਕਰੀਏ, ਸਾਹਿਬਾਂ ਦੀ ਸੰਗਤ ਕਰੀਏ। ਉਸ ਸਥਾਨ ਨੇ ਜਿੱਥੇ ਸਾਨੂੰ, ਅਸੀਂ ਤਾਂ ਆਪਣੇ ਸਕੂਲਾਂ ਨੂੰ ਨਹੀਂ ਭੁੱਲੇ ਜਿੱਥੇ ਸਿੱਖਿਆ ਲਈ ਹੈ, ਅਸੀਂ ਤਾਂ ਉਹਨਾਂ ਨੂੰ ਵੀ ਨਹੀਂ ਭੁੱਲਦੇ। ਕਹਿੰਦੇ ਪੁੱਛ ਲੈਂਦੇ ਕਿੱਥੋਂ ਪੜ੍ਹਿਆ ਆ, ਅਸੀਂ ਕਹਿ ਦਿੰਦੇ ਕਿ ਵੀ ਆਪਣੇ ਗੌਰਮੈਂਟ ਸਕੂਲ ਦੇ ਪੜ੍ਹੇ ਹੋਏ ਆ ਭਾਈ। ਪੜ੍ਹਾਈ ਕਿੱਥੋਂ ਤੱਕ ਕੀਤੀ ਆਪ ਜੀ ਨੇ? ਹਾਂਜੀ ਇੱਥੋਂ ਤੱਕ ਕੀਤੀ ਜੀ, ਇੱਥੇ ਪ੍ਰਾਇਮਰੀ 'ਚ ਰਹੇ ਹਾਂ, ਇਹਨੇ ਇਹ ਫਲਾਣਾ ਸਕੂਲ ਸੀ ਸਾਡਾ, ਇਹ ਕਾਲਜ ਸੀ ਸਾਡਾ, ਅਸੀਂ ਨਾ ਕਦੇ ਭੁੱਲਦੇ ਹੀ ਨਹੀਂ ਆਪਾਂ, ਕਦੇ ਵੀ ਨਹੀਂ ਭੁੱਲਾਂਗੇ। ਪਰ ਆਹ ਜਿਹੜੀ ਗੁਰਮਤਿ ਸਿੱਖੀ ਹੈ ਕਿੱਥੋਂ ਸਿੱਖੀ ਆਪਾਂ ਕਹਿ ਸਕਦੇ isranasahib ਤੋਂ ਸਿੱਖੀ ਆਪਾਂ ਨੇ, ਸਾਨੂੰ ਮਹਾਂਪੁਰਖਾਂ ਨੇ ਸੰਗਤ ਬਖਸ਼ੀ ਹੈ ਸਾਨੂੰ। ਇਹ ਇਹ ਬਾਣਾ ਕਿੱਥੋਂ ਬਖਸ਼ਿਆ? ਗੁਰੂ ਨੇ, ਸੱਚ ਨੇ, ਸੱਚ ਦਾ, ਸੱਚਖੰਡ ਦਾ ਬਾਣਾ ਇਹ, ਸੱਚ ਦਾ ਬਾਣਾ, ਗੁਰੂ ਕਲਗੀਧਰ ਪਾਤਸ਼ਾਹ ਦਾ ਬਾਣਾ। ਇਹ ਨਿਸ਼ਾਨ ਕਿੱਥੋਂ ਲਿਆ? ਮੇਰੇ ਗੁਰੂ ਦਾ ਨਿਸ਼ਾਨ ਹੈ, isranasahib ਦਾ ਨਹੀਂ ਹੈ, ਗੁਰੂ ਦਾ ਨਿਸ਼ਾਨ ਹੈ। ਤਖਤਾਂ 'ਤੇ ਝੁੱਲ ਰਹੇ ਨੇ, ਵੇਖੋ ਤਖਤਾਂ 'ਤੇ ਝੁੱਲ ਰਹੇ ਨੇ। ਇਹ ਨਹੀਂ ਕਹਿਣਾ ਕਿ ਆਪਾਂ isranasahib ਦਾ ਹੀ ਹੈ, ਤਖਤ ਤੋਂ ਗੁਰੂ ਦਾ। ਗੁਰੂ ਕਿਹਦਾ? ਗੁਰੂ ਸਾਡਾ, ਅਸੀਂ ਗੁਰੂ ਦੇ।
ਬਦਫੇਲੀਆਂ ਨਹੀਂ ਕਰਨੀਆਂ, ਬਾਣਾ ਪਾ ਕੇ ਨਿਸ਼ਾਨ ਬਣ ਕੇ ਬਦਫੇਲੀਆਂ ਨਹੀਂ ਕਰਨੀਆਂ। ਸ਼ਰਾਬ ਦੇ ਠੇਕੇ ਤੇ ਨਹੀਂ ਜਾਣਾ ਆਪਾਂ ਨੇ, ਧਾਗੇ ਤਬੀਤਾਂ ਤੇ ਨਹੀਂ ਜਾਣਾ ਆਪਾਂ ਨੇ, ਪੰਡਤਾਂ ਕੋਲ ਨਹੀਂ ਜਾਣਾ, ਆਪਣੇ ਗੁਰੂ ਕੋਲ ਜਾਣਾ, ਗੁਰੂ ਦੀ ਸੰਗਤ ਕਰਨੀ ਬਸ। ਚਾਹੇ ਮਾਰੇ ਚਾਹੇ ਰੱਖੇ, ਗੁਰੂ ਕੋਲ ਸਾਹਿਬਾਂ ਦੀ ਸੰਗਤ ਕਰਨੀ, ਇੱਥੇ ਅਰਦਾਸ ਕਰਨੀ, ਅਰਦਾਸ ਕਰਾਣੀ ਜਾ ਕੇ ਸੱਚਖੰਡ ਜਾ ਕੇ ਅਰਦਾਸ, ਹਜ਼ੂਰ ਸਾਹਿਬ ਜਾ ਕੇ ਅਰਦਾਸ ਕਰਾਣੀ, ਦਰਬਾਰ ਸਾਹਿਬ ਜਾ ਕੇ, ਦੂਖ ਨਿਵਾਰਨ ਸਾਹਿਬ ਜਾ ਕੇ ਅਰਦਾਸ ਕਰਾਣੀ। ਆਪਣੀ ਸਮਰੱਥਾ ਨਹੀਂ, ਆਪਣੀ ਸਮਰੱਥਾ ਨਹੀਂ ਤੇ ਗੁਰੂ ਕਹਿ ਸਿੰਘ ਸਾਹਿਬ ਨੂੰ ਕਹਿ ਕੇ ਅਰਦਾਸ ਕਰਾਣੀ ਆਪੇ ਜਾ, ਸਤਿਗੁਰੂ ਜੀ ਕਿਰਪਾ ਕਰੋ, ਇਹ ਦੁੱਖ ਹੈ, ਇਹ ਕਲੇਸ਼ ਹੈ, ਇਹ ਥੋੜ ਹੈ ਸਾਨੂੰ, ਕਮੀ ਹੈ ਸਾਨੂੰ, ਕਿਰਪਾ ਕਰ ਦਿਓ ਸਾਡੇ ਤੇ। ਪਰ ਆਪ ਬੇਨਤੀ ਜੋਗੇ ਬਣ ਜਾਈਏ, ਆਪਾਂ ਬੇਨਤੀ ਕਰ ਸਕੀਏ ਆਪਾਂ ਸਤਿਗੁਰ ਅੱਗੇ। ਸਤਿਗੁਰ ਸੁਣਦਾ ਹੈ, ਜਾਗਦਾ ਹੈ, ਜਾਗਦਾ ਹੈ ਉਹ। ਅਸੀਂ ਸੁੱਤੇ ਹੋਏ ਹਾਂ, ਉਹ ਜਾਗਦਾ ਹੈ, ਸਦਾ ਜਾਗਦਾ ਹੈ, ਉਹ ਸਦਾ ਸੁਣਦਾ ਹੈ। ਰਾਤ ਨੂੰ ਅੱਧੀ ਰਾਤ ਨੂੰ ਹੀ ਉੱਠ ਕੇ ਤੁਸੀਂ ਅਰਦਾਸ ਕਰੋ, ਜਾਗਦਾ ਹੈ ਉਹ। ਦੁੱਖ ਹੈ, ਸੁੱਖ ਹੈ, ਗੁਰੂ ਅੱਗੇ ਅਰਦਾਸ ਕਰਨੀ, ਭੀੜਾ ਹੈ, ਅਰਦਾਸ ਕਰੋ ਸਤਿਗੁਰ ਅੱਗੇ। ਆ ਮੈਨੂੰ ਜਦੋਂ ਵੀ ਬਾਰਡਰਾਂ ਤੋਂ ਫੋਨ ਆਉਂਦੇ ਨੇ ਤੇ ਮੈਂ ਇਹੀ ਗੱਲ ਕਰਨਾ, ਭਾਈ ਇੱਥੇ ਬਹਿ ਕੇ ਅਰਦਾਸ ਕਰ ਸਤਿਗੁਰ ਅੱਗੇ ਪਾਸੇ, ਬਾਲ ਵਿੰਗਾ ਨਹੀਂ ਹੋਣਾ ਤੇਰਾ, ਟੱਪ ਜਾਏਗਾ ਦੀਵਾਰ ਤੇਰੀ, ਜੇ ਦੀਵਾਰਾਂ ਹੀ ਟੱਪਣੀਆਂ ਨੇ ਤੇ ਫਿਰ ਟੱਪ ਜਾਏਗਾ ਤੂੰ, ਅਰਦਾਸ ਕਰੀ ਉੱਥੇ ਹੁਣ। ਪਰ ਜਿਨ੍ਹਾਂ ਨੇ ਮਨ ਹੋ ਕੇ ਆਤਮਾ ਤੋਂ ਅਰਦਾਸ ਕੀਤੀ ਹੈ, ਕੋਈ ਵਾਲ ਵਿੰਗਾ ਵੀ ਨਹੀਂ ਹੋਇਆ, ਉਹ ਪੀ ਆਰ ਵੀ ਹੋ ਗਏ, ਪੱਕੇ ਵੀ ਹੋ ਗਏ। ਪੀ ਆਰਾਂ ਤੇ ਜ਼ੋਰ ਨਹੀਂ, ਆਪਣੇ ਆਪ ਨੂੰ ਪੀ ਆਰ ਕਰੋ, ਆਪਣੇ ਗੁਰੂ ਦੇ ਬਣੋ। ਉਹ ਪੀ ਆਰ ਨਾ ਬਣ ਮੰਗੋ, ਮਹਾਰਾਜ ਕੋਲ ਆਇਆ ਮੰਗੋ ਜੋ ਕੁਛ ਮੰਗਣਾ ਹੈ। ਮਹਾਰਾਜ ਇੱਥੇ ਆਪਣੇ ਘਰ ਪੀ ਆਰ ਕਰ ਸਾਨੂੰ, ਗੁਰੂ ਕੋਲੋਂ ਪੀ ਆਰ ਮੰਗਿਆ ਕਰੋ ਆਪ ਜੀ। ਇੱਕੋ ਲਾਈਨ ਲੱਗੀ ਹੋਈ ਹੁਣ ਐਤਵਾਰ ਹੋਰ ਸਾਰਿਆਂ ਦਾ ਦੁੱਖ ਕੱਟੇ ਗਏ ਸਾਰੇ, ਬਸ ਹੁਣ ਪੀ ਆਰ ਰਹਿ ਗਈ, ਹੁਣ ਬਸ ਪੀ ਆਰ ਰਹਿ ਗਈ, ਹੁਣ ਮਹਾਰਾਜ ਪੀ ਆਰ ਕਰ ਦਿਓ, ਪੱਕੇ ਕਰ ਦਿਓ ਬਸ। ਤੇ ਇਹ ਕਦੀ ਨਹੀਂ ਕਿ ਸੰਗਤ ਨੇ ਕਿਹਾ ਮਹਾਰਾਜ ਜੀ ਸਾਨੂੰ ਵੀ ਇਸ ਘਰ ਦਾ ਪੀ ਆਰ ਬਣਾ ਲਓ, ਇਸ ਗੁਰੂ ਦਾ ਪੀ ਆਰ ਬਣਾ ਦਿਓ। ਅੰਮ੍ਰਿਤਧਾਰੀ ਵੀ ਹਾਲੀ ਕਹਿੰਦੇ ਹੀ ਨਹੀਂ, ਉਹ ਅੰਮ੍ਰਿਤਧਾਰੀ ਵੀ ਕਹਿੰਦੇ ਹਨ, ਹਾਲੀ ਨਹੀਂ ਕਿਹਾ ਉਹਨਾਂ, ਅੰਮ੍ਰਿਤਧਾਰੀ ਨੇ ਵੀ ਨਹੀਂ ਕਿਹਾ ਸਾਨੂੰ ਕਦੀ ਮਹਾਰਾਜ ਸਾਨੂੰ ਵੀ ਆਪਣੇ ਘਰ ਦਾ ਪੀ ਆਰ ਬਣਾ ਦਿਓ। ਕਲਗੀਧਰ ਪਾਤਸ਼ਾਹ ਜੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਵੀ ਪੀ ਆਰ ਕਰ ਦਿਓ, ਆਪ ਜੀ ਆਪਣੇ ਘਰ ਪੀ ਆਰ ਬਣ ਕਰ ਦਿਓ। ਨਹੀਂ ਕਿਹਾ ਆਪਾਂ ਨੇ ਕਦੀ, ਮਨ 'ਚ ਹੀ ਨਹੀਂ ਆਇਆ ਸਾਡੇ। ਆਪਾਂ ਤਾਂ ਲਾਇਸੈਂਸ ਲੈ ਲਿਆ, ਅੰਮ੍ਰਿਤ ਛਕ ਲਿਆ, ਅਸੀਂ ਪੀ ਆਰ ਹੋ ਗਏ। ਨਾ ਭਾਈ ਨਾ, ਇਹ ਗਲਤ ਫਹਿਮੀਆਂ ਨੇ। ਅੰਮ੍ਰਿਤ ਛਕਣਾ ਕੰਪਲਸਰੀ ਹੈ, ਜ਼ਰੂਰੀ ਹੈ ਗੁਰਸਿੱਖ ਵਾਸਤੇ, ਪਰ ਪੀ ਆਰ ਹੋਣਾ ਬਹੁਤ ਜ਼ਰੂਰੀ ਹੈ। ਇਹਦੇ ਨਾਲ ਸਤਿਗੁਰ ਦਾ ਧਿਆਨ 'ਚ ਰਹਿਣਾ, ਆਪਣੇ ਧਿਆਨ 'ਚ ਰੱਖਣਾ। ਆ ਕੜਾ ਪਵਾਇਆ ਹੈ ਨਹੀਂ, ਆ ਸ੍ਰੀ ਸਾਹਿਬ ਪਵਾਈ ਹੈ ਕਿ ਨਹੀਂ, ਕਛਹਿਰਾ ਪਵਾਇਆ ਹੈ ਕਿ ਨਹੀਂ, ਕੇਸ ਰੱਖਣੇ ਹੈ ਕਿ ਕਾਹਦੇ ਵਾਸਤੇ ਰੱਖੇ ਨੇ ਆਪਣੇ ਕੇਸ? ਇਹ ਕੜਾ ਕਿਉਂ ਪਾਇਆ, ਸ੍ਰੀ ਸਾਹਿਬ ਕਿਉਂ ਪਾਈ ਹੈ, ਕਛਹਿਰਾ ਕਿਉਂ ਪਵਾਇਆ ਸਤਿਗੁਰੂ ਜੀ ਨੇ? ਇਹ ਹਦਾਇਤਾਂ ਨੇ, ਕਾਨੂੰਨ ਨੇ ਸਤਿਗੁਰੂ ਜੀ ਨੇ ਬਣਾਏ ਆਪਣੇ ਗੁਰਸਿੱਖ ਵਾਸਤੇ। ਮੇਰਾ ਗੁਰੂ ਨਾਨਕ ਦਾ ਸਿੱਖ, ਮੇਰਾ ਸਿੱਖ ਬਸ ਗੁਰੂ ਦਾ ਹੋ ਕੇ ਰਹੇ, ਗੁਰੂ ਦੇ ਹੁਕਮ 'ਚ ਰਹੇ, ਗੁਰੂ ਦੇ ਭਾਣੇ ਅੰਦਰ ਰਹੇ, ਪਰ ਗੁਰੂ ਦੀ ਕਮਾਈ ਖਾਏ। ਗੁਰੂ ਦੀ ਕਮਾਈ ਖਾਣੀ, ਆਪਣੀ ਕਮਾਈ ਨਹੀਂ, ਗੁਰੂ ਨਾਨਕ ਦੀ ਕਮਾਈ, ਸੱਚ ਦੀ ਕਮਾਈ ਖਾਏ, ਸੱਚ ਦਾ ਹੋ ਕੇ ਰਹੇ। ਬਸ ਇੰਨੀ ਕੁ ਬੇਨਤੀ ਹੈ ਸਾਧ ਸੰਗਤ ਜੀ। ਬਹੁਤ ਧੰਨਵਾਦ ਸਾਰੀ ਸੰਗਤ ਨੂੰ, ਬੜੇ ਪਿਆਰ ਨਾਲ ਸਾਰੇ ਬੈਠ ਕੇ ਸਭ ਨੇ ਆਪ ਜੀ ਨੇ ਗੁਰਮਤਿ ਵਿਚਾਰਾਂ ਸੁਣੀਆਂ, ਗੁਰੂ ਦੇ ਵਿਚਾਰ ਸੁਣੇ, ਗੁਰੂ ਦੀ ਸੋਚ ਹੈ, ਸੋਚ ਅਨੁਸਾਰ ਆਪਣਾ ਜੀਵਨ ਬਤੀਤ ਕਰਨਾ ਸਾਡਾ ਫਰਜ਼ ਹੈ। ਅਸੀਂ ਮਹਾਰਾਜ ਸਤਿਗੁਰ ਦੀ ਸੋਚ ਨਾਲ ਚੱਲੀਏ, ਸਾਰੇ ਸਤਿਗੁਰ ਦਾ ਹੁਕਮ ਮੰਨੀਏ। ਆਉਣ ਵਾਲਾ ਸਮਾਂ ਮਹਾਰਾਜ ਸਤਿਗੁਰ ਕਿਰਪਾ ਕਰੇ, ਬਸ ਕਿਰਪਾ ਹੀ ਰੱਖੇ ਗੁਰਸਿੱਖਾਂ ਤੇ, ਗੁਰਸਿੱਖ ਦੀ ਕਿਰਪਾ ਰੱਖੇ, ਕਿਉਂਕਿ ਨਿਸ਼ਾਨੇ 'ਚ ਹੈ ਗੁਰਸਿੱਖ। ਗੁਰੂ ਨਾਨਕ ਦਾ ਜਿਹੜਾ ਦਾੜਾ ਹੈ ਨਾ, ਦਾੜੇ ਵਾਲਾ ਸਿੱਖ ਹੈ, ਤੇ ਉਹ ਵੀ ਗੁਰਸਿੱਖ, ਉਹਨਾਂ ਨੇ ਵੀ ਕੰਮ ਆਉਣੇ ਨੇ। ਜਿਹਨਾਂ ਦਾੜੇ ਕੱਟ ਲਏ ਨੇ, ਉਹ ਕੰਮ ਤੇ ਉਹਨਾਂ ਨੇ ਵੀ ਆਉਣੇ ਨੇ। ਪਰ ਇਹ ਦਾੜੇ ਵਾਲੇ ਤੇ ਥੋੜ੍ਹਾ ਨਿਸ਼ਾਨਾ ਜ਼ਿਆਦਾ ਹੀ ਹੈ। ਕਿਰਪਾਨ ਜਿਨ੍ਹਾਂ ਨੇ ਪਾਈ ਹੈ, ਵੱਡੀ ਸਾਰੀ ਸ੍ਰੀ ਸਾਹਿਬ ਪਾਈ ਹੈ, ਇਹ ਨਿਸ਼ਾਨੇ 'ਚ ਨੇ। ਕਹਿੰਦੇ ਇਹਨਾਂ ਕੋਲ ਹੀ ਹੈ ਪਾਵਰ ਸਾਰੀ, ਇਹੀ ਹੈ ਸਭ ਕੁਝ ਕਰ ਸਕਦੇ ਨੇ, ਇਹੀ ਜਿਹੜੀ ਇਹਨੂੰ ਉਂਗਲਾਂ ਕਰ ਸਕਦੇ, ਤੋੜ ਸਕਦੇ ਨੇ, ਬਾਰਡਰ ਬੂਡਰ ਇਹੀ ਤੋੜ ਸਕਦੇ ਨੇ, ਹੋਰ ਕਿਸੇ 'ਚ ਨਹੀਂ ਹੈ, ਇਹੀ ਅੜ ਸਕਦੇ ਨੇ। ਬਾਬਾ ਜੀ, ਬਾਬਾ ਦੀਪ ਸਿੰਘ ਜੀ ਅੜ ਗਏ, ਬਾਬਾ ਗੁਰਬਖਸ਼ ਸਿੰਘ ਜੀ ਅੜ ਗਏ, ਬਾਬਾ ਹਨੂਮਾਨ ਜੀ ਅੜ ਗਏ, ਬਾਬਾ ਫੁੱਲਾ ਸਿੰਘ ਜੀ ਅੜ ਗਏ, ਅੜ ਗਏ, ਅੜ ਗਏ। ਤੇ ਇਸ ਕਰਕੇ ਜਿਨ੍ਹਾਂ ਦੇ ਗੁਰੂ ਦਾ ਵਾਸਾ ਹੈ, ਜਿਨ੍ਹਾਂ ਦੇ ਅੰਦਰ ਜਿਹੜੇ ਗੁਰੂ ਦੇ ਪਿਆਰੇ ਨੇ, ਗੁਰੂ ਨਾਲ ਪਿਆਰ ਕਰਦੇ ਨੇ, ਉਹ ਅੜਨਗੇ, ਅੜਦੇ ਰਹਿਣਗੇ। ਉਹ ਜਿੱਥੇ ਵੀ ਗੁਰੂ ਸਾਹਿਬ ਦੀ ਨਿਰਾਦਰੀ, ਗੁਰੂ ਸਾਹਿਬ ਦੀ ਬੇਅਦਬੀ ਹੋਣੀ ਹੈ, ਉੱਥੇ ਪਹਿਰਾ ਦੇਣਗੇ। ਗੁਰੂ ਸਤਿਗੁਰ ਆਪ ਬਖਸ਼ਿਸ਼ ਕਰਨਗੇ, ਪਾਵਰ ਦੇਣਗੇ, ਸ਼ਕਤੀ ਦੇਣਗੇ ਸਾਨੂੰ। ਔਰ ਮੰਗਣੀ ਵੀ ਹੈ ਸਤਿਗੁਰ ਕੋਲ ਆਪਾਂ ਨੇ ਪਾਵਰ।